ਸ਼ਹਿਰ ਦੀ ਸ਼ਾਨ ਮਾਣ ਅੱਜ ਸਰਦਾਰ ਯਾਦਵਿੰਦਰ ਯਾਦੂ ਜੀ, ਸਰਦਾਰ ਰਜਿੰਦਰ ਸਿੰਘ। 2015 ਦੇ ਵਿੱਚ ਇਲੈਕਸ਼ਨ ਲੜਿਆ ਸੀਗਾ। ਇਲੈਕਸ਼ਨ ਲੜ ਕੇ ਮੈਂ ਐਮਸੀ ਬਣਿਆ। ਮੈਨੂੰ ਪਬਲਿਕ ਨੇ ਮੇਰੀ ਨੇ ਭੇਜਿਆ ਉੱਥੇ ਔਰ ਮੈਂ ਪਬਲਿਕ ਦੇ ਵਿੱਚ ਵਿਚਰਦਾ, ਪਬਲਿਕ ਨੂੰ ਬਿਨਾਂ ਪੁੱਛੇ ਮੈਂ ਕੰਮ
ਵਿਸ਼ਵਾਸ ਦਿਵਾਉਂਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਇਹ ਤਕੜੇ ਰਹਿਣ, ਇੱਥੋਂ ਚੋਣ ਵੀ ਲੜਨਗੇ। ਪਾਰਟੀ ਇਹਨਾਂ ਨੂੰ ਪੂਰਾ ਬਣਦਾ ਮਾਣ ਸਤਿਕਾਰ ਵੀ ਦਊਗੀ, ਪੂਰਾ ਇਹਨਾਂ ਨੂੰ ਜੋ ਵੀ ਬਣਦਾ ਮਾਣ ਸਤਿਕਾਰ ਆ ਪਾਰਟੀ ਵੱਲੋਂ ਦਿੱਤਾ ਜਾਊਗਾ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live 18 News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਸ਼ਹਿਰ ਦੀ ਸ਼ਾਨ ਮਾਣ ਅੱਜ ਸਰਦਾਰ ਯਾਦਵਿੰਦਰ ਯਾਦੂ ਜੀ, ਸਰਦਾਰ ਰਜਿੰਦਰ ਸਿੰਘ ਜੀਤ ਜੀ। ਇਦਾਂ ਜੀ, ਮੈਂ ਦੇਖੋ 2015 ਦੇ ਵਿੱਚ ਇਲੈਕਸ਼ਨ ਲੜਿਆ ਸੀਗਾ। ਇਲੈਕਸ਼ਨ ਲੜ ਕੇ ਮੈਂ ਐਮਸੀ ਬਣਿਆ। ਮੈਨੂੰ ਪਬਲਿਕ ਨੇ ਮੇਰੀ ਨੇ ਭੇਜਿਆ ਉੱਥੇ ਔਰ ਮੈਂ ਪਬਲਿਕ ਦੇ ਵਿੱਚ ਵਿਚਰਦਾ, ਪਬਲਿਕ ਨੂੰ ਬਿਨਾਂ ਪੁੱਛੇ ਮੈਂ ਕੰਮ ਨਹੀਂ ਕਰਦਾ। ਅੱਜ ਮੇਰੀ ਪਬਲਿਕ ਨੇ ਮੈਨੂੰ ਕਿਹਾ ਵੀ ਤੂੰ ਘਰ ਵਾਪਸੀ ਕਰ ਲੈ, ਤੇ ਜਦੋਂ ਮੇਰੀ ਪਬਲਿਕ ਨੇ ਔਰ ਮੇਰੇ ਵਾਰਡ ਨੇ ਇਹ ਗੱਲ ਕਹੀ ਆ ਵੀ ਘਰ ਵਾਪਸੀ ਕਰ ਲੈ, ਅਸੀਂ ਤੇਰੇ ਨਾਲ ਆ, ਤਾਂ ਮੈਨੂੰ ਬੜਾ ਚਾਅ ਚੜਿਆ ਇਸ ਗੱਲ ਦਾ। ਮੈਂ ਰਾਤ ਸੁੱਤਾ ਵੀ ਨਹੀਂ, ਮੈਂ ਦੱਸਾਂ, ਕਿਉਂਕਿ ਬੜੇ ਆਪਣੇ ਪਰਿਵਾਰ ਦੇ ਵਿੱਚ ਜਾ ਕੇ ਬੜੀ ਖੁਸ਼ੀ ਹੁੰਦੀ ਹੈ, ਆਪਣਾ ਪਰਿਵਾਰ ਤੋਂ ਇਲਾਵਾ ਦੂਆ ਕੋਈ ਨਹੀਂ ਸਾਂਭਦਾ। ਇਸ ਕਰਕੇ ਜੀ ਮੈਂ ਅੱਜ ਆਪਣੀ ਘਰ ਵਾਪਸੀ ਕਰੀ ਹੈ, ਮੈਨੂੰ ਬਹੁਤ ਖੁਸ਼ੀ ਹੈ ਔਰ ਮੈਂ ਸਾਰੇ ਖੰਨਾ ਵਾਸੀਆਂ ਨੂੰ, ਵਾਰਡ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਵੀ ਜਿਵੇਂ ਤੁਸੀਂ ਮੇਰੇ ਦੇ ਸਿਰ ਤੇ ਹੱਥ ਬਣਾ ਕੇ ਰੱਖਿਆ, ਇਸੇ ਤਰ੍ਹਾਂ ਸਾਡੀ ਪੂਰੀ ਟੀਮ ਦੇ ਉੱਪਰ ਆਪਣਾ ਹੱਥ ਰੱਖਿਓ ਤਾਂ ਕਿ ਅਸੀਂ ਅੱਗੇ ਆਉਣ ਵਾਲੇ ਕੰਮ ਜਿਹੜੇ ਤੁਹਾਡੀ ਸੇਵਾ ਦੇ ਵਿੱਚ ਅਸੀਂ ਹਾਜ਼ਰ ਰਹੀਏ ਤੇ ਕਰ ਸਕੀਏ। ਤੇ
ਜਿੱਦਾਂ ਕਿ ਹੁਣ ਇਲੈਕਸ਼ਨ 1 ਜੂਨ ਨੂੰ ਆ ਰਹੀ ਹੈ, ਵਾਰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਤੁਸੀਂ ਇਸ ਸਮੇਂ, ਜਿਹੜੇ ਲੋਕ ਇਸ ਸਮੇਂ ਤੁਹਾਨੂੰ ਦੇਖ ਰਹੇ ਨੇ, ਕੀ ਮੈਸੇਜ ਦੋਗੇ ਉਹਨਾਂ ਨੂੰ?
ਮੈਸੇਜ ਜਨਾਬ ਇਹੀ ਹੈ ਜੀ ਮੇਰਾ ਵੀ ਦੇਖੋ, ਜਿਹੜੇ ਵਿਕਰਮਜੀਤ ਸਿੰਘ ਖਾਲਸਾ ਜੀ ਨੇ ਪਹਿਲਾਂ ਵੀ ਉਹ ਇੱਥੋਂ ਐਮਐਲਏ ਰਹਿ ਚੁੱਕੇ ਨੇ ਤੇ ਉਹਨਾਂ ਨੇ ਵਧੀਆ ਕੰਮ ਕੀਤੇ ਨੇ, ਉਹਨਾਂ ਦੇ ਟਾਈਮ ਦੇ ਵਧੀਆ ਕੰਮ ਹੋਏ ਵੀ ਨੇ। ਇਸ ਕਰਕੇ ਮੇਰੀ ਸਾਰੇ ਸ਼ਹਿਰ ਨੂੰ ਬੇਨਤੀ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਓ। ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਨੂੰ ਬਹੁਤ ਦੇਣ ਹੈ, ਕੋਈ ਇਹ ਗੱਲ ਨੂੰ ਕਹੇ ਵੀ ਨਹੀਂ। ਸਭ ਤੋਂ ਪਹਿਲਾਂ ਸ਼ਗਨ ਸਕੀਮਾਂ ਲੈ ਕੇ ਆਈ ਅਕਾਲੀ ਦਲ ਲੈ ਕੇ ਆਈ, ਔਰ ਰਾਸ਼ਨ ਕਾਰਡ ਉਹ ਲੈ ਕੇ ਆਏ, ਬੁਢਾਪਾ ਪੈਨਸ਼ਨ ਉਹ ਲੈ ਕੇ ਆਏ, ਮਾਈ ਨਾਨਕੀ ਭਾਗੋ ਜੋ ਵੀ ਸਕੀਮਾਂ ਜਾਂ ਹੋਰ ਜੋ ਵੀ ਹੈ, ਸਾਰੀ ਦਾਲ ਆਟਾ ਦਾਲ ਸਕੀਮ ਜਿਹੜੀ ਹੈ ਸਭ ਬਾਦਲ ਸਾਹਿਬ ਲੈ ਕੇ ਆਏ। ਅੱਜ ਬਾਦਲ ਸਾਹਿਬ ਵਰਗਾ ਖੰਨੇ 'ਚ, ਆਪਣੇ ਪੰਜਾਬ ਦੇ ਵਿੱਚ ਕੀ ਪੂਰੇ ਵਰਲਡ ਦੇ ਵਿੱਚ ਨਾ ਇਹੋ ਜਿਹਾ ਕੋਈ ਲੀਡਰ ਪੈਦਾ ਹੋਊਗਾ ਨਾ ਹੋਇਆ। ਅੱਜ ਤੋਂ ਬਾਅਦ ਜੰਮੂਗਾ ਵੀ ਨਹੀਂ ਕੋਈ ਇਹੋ ਜਿਹਾ। ਇਸ ਕਰਕੇ ਮੈਨੂੰ ਬਹੁਤ ਬਹੁਤ ਹੀ ਜ਼ਿਆਦਾ ਖੁਸ਼ੀ ਅੱਜ ਵੀ ਮੈਂ ਆਪਣੀ ਘਰ ਵਾਪਸੀ ਕਰੀ ਤੇ ਮੈਂ ਆਪਣੀ ਪਾਰਟੀ ਗਿਆ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਮੇਰੀ ਹੱਥ ਜੋੜੀ ਬੇਨਤੀ ਆ ਵੀ ਅਕਾਲੀ ਦਲ ਨੂੰ ਵੋਟ ਪਾ ਕੇ ਇਹਨਾਂ ਦੇ ਹੱਥ ਮਜ਼ਬੂਤ ਕਰੋ। ਤੁਹਾਡੀ ਆਪਣੀ ਪਾਰਟੀ ਹੈ, ਸਾਰਿਆਂ ਦੀ ਮਾਂ ਬੋਲੀ ਪਾਰਟੀ ਹੈ ਤੇ ਇਸ ਕਰਕੇ ਸਾਰੇ ਹੁੰਮ ਹੁਮਾ ਕੇ ਸਾਥ ਦਿਓ। ਧੰਨਵਾਦ ਜੀ।
ਦੇਖੋ ਜੀ, ਕ੍ਰਿਸ਼ਨ ਪਾਲ ਜੀ ਸਾਡੇ ਪੁਰਾਣੇ ਸਾਥੀ ਨੇ, ਸਾਡੇ ਭਰਾਵਾਂ ਵਰਗੇ ਨੇ। ਪਹਿਲਾਂ ਵੀ ਇਹਨਾਂ ਨੇ ਸਾਡਾ ਬਹੁਤ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿੱਤਾ। ਚਲੋ ਸਮੇਂ ਨਾਲ ਕੋਈ ਹੁੰਦਾ, ਕੋਈ ਗੱਲ ਮਸਲੇ ਹੋ ਜਾਂਦੇ ਨੇ। ਸੋ ਇਹ ਅੱਜ ਆਪਣੇ ਘਰ ਵਾਪਸ ਆਏ ਨੇ, ਇਹਨਾਂ ਨੂੰ ਅਸੀਂ ਜੀ ਆਇਆਂ ਵੀ ਆਖਦੇ ਹਾਂ, ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਚੜ੍ਹਦੀ ਕਲਾ 'ਚ ਰਹਿਣ, ਇਹਨਾਂ ਦਾ ਪਾਰਟੀ ਪੂਰਾ ਸਾਥ ਦੇਊਗੀ। ਹਰ ਇੱਕ ਦੁੱਖ 'ਚ ਸੁੱਖ 'ਚ ਅਸੀਂ ਪਹਿਲਾਂ ਵੀ ਕਦੇ ਸਾਥ ਨਹੀਂ ਛੱਡਿਆ, ਹਮੇਸ਼ਾ ਇਕੱਠੇ ਰਹੇ ਹਾਂ। ਭਾਵੇਂ ਇਹ ਦੂਜੀ ਪਾਰਟੀ ਵੀ ਇਹਨਾਂ ਨੂੰ ਕਿਸੇ ਤਰੀਕੇ ਜਾਣਾ ਪੈ ਗਿਆ, ਪਰ ਅਸੀਂ ਇਕੱਠੇ ਵੀ ਰਹੇ, ਸਾਡਾ ਪਿਆਰ ਬਹੁਤ ਆਪਸ 'ਚ, ਕਦੇ ਅਸੀਂ ਇਹ ਭਾਈਚਾਰਾ ਖਤਮ ਨਹੀਂ ਕੀਤਾ, ਨਾ ਖਰਾਬ ਕੀਤਾ। ਸੋ ਹੁਣ ਵੀ ਅਸੀਂ ਅੱਜ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਹੈ, ਇਹਨਾਂ ਨੂੰ ਸ਼ਾਮਲ ਵੀ ਕਰਨਾ ਹੈ ਤੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਇਹ ਤਕੜੇ ਰਹਿਣ, ਇੱਥੋਂ ਚੋਣ ਵੀ ਲੜਨਗੇ, ਪਾਰਟੀ ਇਹਨਾਂ ਨੂੰ ਪੂਰਾ ਬਣਦਾ ਮਾਣ ਸਤਿਕਾਰ ਵੀ ਦਊਗੀ, ਪੂਰਾ ਇਹਨਾਂ ਨੂੰ ਜੋ ਵੀ ਬਣਦਾ ਮਾਣ ਸਤਿਕਾਰ ਆ ਪਾਰਟੀ ਵੱਲੋਂ ਦਿੱਤਾ ਜਾਊਗਾ। ਜੋ ਵੀ ਇਹਨਾਂ ਦੇ ਕੰਮ ਨੇ ਉਹ ਵੀ ਡਟ ਕੇ ਇਹਨਾਂ ਦਾ ਹਰ ਵਾਜਬ ਇਹਨਾਂ ਦਾ ਸਾਥ ਦਿੱਤਾ ਜਾਊਗਾ। ਪਬਲਿਕ ਵੀ ਅੱਜ ਇਹਨਾਂ ਨੇ, ਅਸੀਂ ਕੱਲ੍ਹ ਸ਼ਾਮ ਨੂੰ ਇਹਨਾਂ ਨਾਲ ਗੱਲ ਕੀਤੀ, ਇਹਨਾਂ ਨੇ ਕਿ ਆਪਣੇ ਮਹੱਲੇ ਨਾਲ ਗੱਲ ਕਰਾਂਗੇ, ਸਾਰੇ ਆਪਣੇ ਪਰਿਵਾਰਾਂ ਨਾਲ, ਆਪਣੇ ਭਾਈਚਾਰੇ ਨਾਲ ਗੱਲ ਕਰਕੇ ਅਸੀਂ ਸ਼ਾਮਲ ਹੋਵਾਂਗੇ। ਸਾਨੂੰ ਬੜੀ ਖੁਸ਼ੀ ਹੈ ਕਿ ਸਾਰੇ ਮਹੱਲੇ ਨੇ ਸਾਥ ਦਿੱਤਾ, ਸਾਰੇ ਵਾਰਡ ਨੇ ਇਹਨਾਂ ਨੂੰ ਇਹ ਕਿਹਾ ਕਿ ਤੁਸੀਂ ਆਪਣੀ ਘਰ ਵਾਪਸੀ ਕਰੋ, ਆਪਣਾ ਪਰਿਵਾਰ ਆਪਣਾ ਹੀ ਹੁੰਦਾ, ਆਪਣੇ ਪਰਿਵਾਰ 'ਚ ਜਾਣਾ ਬਹੁਤ ਵਧੀਆ ਗੱਲ ਹੈ। ਸੋ ਅੱਜ ਇਹ ਸਮੇਤ ਸਾਰੇ ਮਹੱਲੇ ਦੇ, ਸਾਰੇ ਵਾਰਡ ਦੇ ਸਮੇਤ ਇਹ ਅੱਜ ਸ਼ਾਮਲ ਹੋਏ ਨੇ, ਇਹਨਾਂ ਨੂੰ ਅੱਜ ਸਾਨੂੰ ਬਹੁਤ ਖੁਸ਼ੀ ਆ। ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ, ਧੰਨਵਾਦ ਵੀ ਕਰਦੇ ਹਾਂ ਤੇ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹਨਾਂ ਨੂੰ ਇਵੇਂ ਇਹਨਾਂ ਦਾ ਸਾਥ ਦਿੰਦੇ ਰਹਾਂਗੇ।